ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ, ਅਕਾਲੀ ਦਲ ਕਹਿੰਦਾ ਕਿ ਸਾਡੇ ਨਾਲ ਧੱਕਾ ਕੀਤਾ।
ਅਕਾਲੀ ਦਲ ਕੱਲਾ ਨਹੀਂ ਕਹਿੰਦਾ, ਬਹੁਤ ਸਾਰੇ ਹੋਰ ਲੋਕ ਕਹਿੰਦੇ ਆ ਕਿ ਧੱਕਾ ਕੀਤਾ।
ਮਜੀਠੀਏ ਨੂੰ ਫੜ ਲਓ, ਜਦੋਂ ਧੱਕਾ ਹੋਊਗਾ ਉਹਦੇ ਖਿਲਾਫ ਗੱਲ ਕਰਾਂਗੇ।
ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕੰਡੈਮ ਕਰਨਾ ਚਾਹੁੰਦਾ।
ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕੂ ਵਾਂਗੂ ਪੁਲਿਸ ਨੇ ਰੇਡ ਕੀਤਾ।
ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ, ਇਹ ਸਿਆਸੀ ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ।
ਕਮਾਲ ਦੀ ਗੱਲ ਇਹ ਆ ਕਿ ਉਹ ਲੋਕ ਕਹਿੰਦੇ ਆ ਧੱਕਾ ਕੀਤਾ, ਜਿਹੜੇ ਕਹਿੰਦੇ ਹੁੰਦੇ ਸੀ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਵਪਾਰੀ ਆ, ਕਹਿੰਦੇ ਸੀ ਚਿੱਟੇ ਦਾ ਨਾਂ ਲਓ ਤੇ ਬਿਕਰਮ ਸਿੰਘ ਮਜੀਠੀਏ ਦਾ ਚੇਤਾ ਆ ਜਾਂਦਾ।
ਪੰਜਾਬ 'ਚ ਚਿੱਟਾ ਮਤਲਬ ਮਜੀਠੀਆ, ਮਜੀਠੀਆ ਮਤਲਬ ਚਿੱਟਾ, ਦੋਨਾਂ ਨੂੰ ਅਲੱਗ ਕਰਕੇ ਨਹੀਂ ਦੇਖ ਸਕਦੇ।
ਜਿਹੜੇ ਕਹਿੰਦੇ ਸੀ ਉਹਦੇ ਗਲ 'ਚ ਰੱਸਾ ਪਾ ਕੇ ਤਰਨਤਾਰਨ ਦੇ ਸੀਆਈਏ ਸਟਾਫ ਵਿੱਚ ਲਿਆ ਕੇ ਬਿਠਾਉਣਾ, ਉਹ ਕਹਿੰਦੇ ਆ ਕਿ ਧੱਕਾ ਕੀਤਾ ਗਿਆ।
ਬਿਕਰਮ ਸਿੰਘ ਮਜੀਠੀਆ, ਇਹਨਾਂ ਦੇ ਗਲ 'ਚ ਪਾ ਕੇ ਰੱਸਾ ਤੇ ਤਰਨਤਾਰਨ ਵਾਲੇ ਸੀਆਈਏ ਸੈਂਟਰ ਦੇ ਵਿੱਚ ਲੈ ਕੇ ਬਾਹਾਂ ਬੰਨ੍ਹ ਕੇ ਸੁੱਟਾਂਗੇ।
ਇਹ ਕਿਹੜਾ ਕਾਨੂੰਨ ਕਹਿੰਦਾ ਕਿ ਉਹਦੇ ਗਲ 'ਚ ਰੱਸਾ ਪਾ ਕੇ ਤੁਸੀਂ ਲਿਆ ਕੇ ਬਿਠਾਓਗੇ? ਬੜੀ ਹੈਰਾਨੀ ਵਾਲੀ ਗੱਲ ਹੈ ਕਿ ਸਾਰੇ ਬੋਲਦੇ, ਜਿਹੜੀਆਂ ਐਡੀਆਂ ਐਡੀਆਂ ਗੱਲਾਂ ਕਹਿੰਦੇ ਸਨ, ਉਹ ਸਾਰੇ ਜਾਣੇ ਛੱਡ ਕੇ ਤੇ ਰਾਤੋਂ ਰਾਤ ਇਸ ਪਾਸੇ ਆ ਗਏ।